ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ ਕਿਉਂਕਿ ਬਿਲਕੁਲ ਨਵੇਂ ਟੌਪ ਦੇ MCQ ਹਨ। ਸੋ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣੇ ਹਨ ਤੇ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜੁਆਇਨ ਬਟਨ ਤੇ ਕਲਿੱਕ ਕਰੋ। ਜੁਆਇਨ ਹੋਣ ਤੋਂ ਬਾਅਦ ਇਸ ਨੰਬਰ ਤੇ ਸਾਨੂੰ ਸਕਰੀਨਸ਼ਾਟ ਭੇਜ ਦਿਓ ਜਾਂ ਜੁਆਇਨ ਨਹੀਂ ਹੋਣਾ ਚਾਹੁੰਦੇ ਤਾਂ ਤੁਸੀਂ 199 ਰੁਪਏ ਗੂਗਲ ਪੇ ਕਰ ਸਕਦੇ ਹੋ, ਤੁਹਾਨੂੰ ਸਾਰੀਆਂ ਹੀ PDF provide ਕਰਵਾ ਦਿੱਤੀਆਂ ਜਾਣਗੀਆਂ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰੀ ਜ਼ਰੂਰ ਦੇਖੋ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਜੀ। ਠੀਕ ਹੈ ਦੋਸਤੋ, ਸਭ ਤੋਂ ਪਹਿਲਾ ਕੁਐਸਚਨ ਦੀ ਗੱਲ ਕਰੀਏ ਜੀ ਆਪਾਂ। ਸਭ ਤੋਂ ਪਹਿਲਾ ਕੁਐਸਚਨ ਹੈ ਦੋਸਤੋ, ਹੇਠਾਂ ਵਿੱਚੋਂ ਰੇਸ਼ਾਂ ਦੇ ਨਾਲ ਕੱਟਣ ਵਾਲੀ ਦੀ ਚੋਣ ਕਰੋ। ਰੇਸ਼ਾਂ ਦੇ ਨਾਲ ਸਿੱਧੇ ਤਰੀਕੇ ਨਾਲ ਕੱਟਣ ਵਾਲੀ ਦੀ ਚੋਣ ਕਰੋ। ਰਿਪਸਾ, ਟੈਨਨ ਸਾ, ਕ੍ਰਾਸ ਕੱਟ ਸਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਰਿਪਸਾ, ਰਿਪਸਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ ਆਪਾਂ। ਇਸ ਵਿੱਚ ਕਿਹੜੀ ਆਰੀ ਦੀ ਬੈਕ ਤੇ ਲਾਈਡਿੰਗ ਲੱਗੀ ਹੁੰਦੀ ਹੈ? ਹਾਂਜੀ, ਇਸ ਵਿੱਚ ਕਿਹੜੀ ਆਰੀ ਦੀ ਬੈਕ ਤੇ ਲਾਈਡਿੰਗ ਲੱਗੀ ਹੁੰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਹੇਠ ਸਾਂ, ਪੈਨਲ ਸਾਂ, ਰਿਪ ਸਾਂ ਜਾਂ ਟੈਨਲ ਸਾਂ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਪੈਨਲ ਸਾਂ। ਇਹ ਜਿਹੜੇ ਮੈਂ ਕੁਐਸਚਨ ਕਰਾ ਰਿਹਾ, ਇਹਨਾਂ ਚੋਂ ਇੱਕ ਅੱਧਾ ਕੁਐਸਚਨ ਜ਼ਰੂਰ ਰਿਪੀਟ ਹੋ ਜਾਏਗਾ, ਜ਼ਰੂਰ ਰਿਪੀਟ ਹੋਏਗਾ ਪੇਪਰ ਦੇ ਵਿੱਚ ਇੱਕ ਅੱਧਾ ਕੁਐਸਚਨ, ਇਸ ਲਈ ਮੈਂ ਇਹ ਕਲਾਸ ਲੈ ਕੇ ਆਇਆ ਹਾਂ। ਤੁਹਾਨੂੰ ਲੱਗ ਰਿਹਾ ਹੋਣਗੇ ਵੀ ਇਹ ਕੁਐਸਚਨ ਕਿੱਦਾਂ ਦੇ ਨੇ, ਬਟ ਇਹ ਜ਼ਰੂਰ ਪੇਪਰ 'ਚ ਇੱਕ ਅੱਧਾ ਜ਼ਰੂਰ ਪੁੱਛਿਆ ਜਾਵੇਗਾ। ਕਿਸ ਆਰੀ ਵਿੱਚ ਵੱਖ-ਵੱਖ ਕਾਰਜਾਂ ਦੇ ਲਈ ਤਿੰਨ ਬਲੇਡ ਦਾ ਸੈੱਟ ਹੁੰਦਾ ਹੈ? ਤਿੰਨ ਬਲੇਡਾਂ ਦਾ ਸੈੱਟ ਹੁੰਦਾ ਹੈ, ਕਿਹੜੀ ਆਰੀ ਵਿੱਚ ਹੁੰਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ, ਕੈਪਿੰਗ ਸਾ, ਕੀ ਹੋਲ ਸਾ, ਨੈਸਟ ਆਫ ਸਾ ਜਾਂ ਫਰੇਟ ਸਾ। ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਨੈਟ ਆਫ ਸਾ, ਨੈਸਟ ਆਫ ਸਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇਹ ਸਭ ਤੋਂ ਲੰਬਾ ਪਲੈਨ ਹੁੰਦਾ ਹੈ ਜਿਸ ਦੀ ਵਰਤੋਂ ਸਿੱਧੀ ਜਾਂ ਸਮਤਲ ਸਤ੍ਹਾ ਬਣਾਉਣ ਦੇ ਲਈ ਕੀਤੀ ਜਾਂਦੀ ਹੈ। ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਜੈਕ ਪਲੈਨ, ਦੂਸਰੀ ਹੈ ਸਮੂਥਿੰਗ ਪਲੈਨ, ਤੀਸਰੀ ਹੈ ਟਰਾਈਂਗ ਪਲੈਨ, ਚੌਥੀ ਹੈ ਟੂਥਿੰਗ ਪਲੈਨ। ਟੂਥਿੰਗ ਪਲੈਨ। ਹਾਂਜੀ, ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਟਰਾਈਂਗ ਪਲੇਨ। ਟਰਾਈਂਗ ਪਲੇਨ। ਠੀਕ ਹੈ ਦੋਸਤੋ, ਸੋ ਵੀਡੀਓ ਨੂੰ ਜ਼ਰੂਰ ਦੇਖਿਓ ਪੂਰੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇਹ ਪਲੇਨ ਸਤ੍ਹਾ ਨੂੰ ਖੁਰਦਰਾ ਕੱਟਣ ਦੇ ਲਈ ਪ੍ਰਯੋਗ ਕੀਤਾ ਜਾਂਦਾ ਹੈ। ਹਾਂਜੀ, ਇਹ ਕਿਹੜੀ ਪਲੇਟ ਸਤ੍ਹਾ ਨੂੰ ਖੁਰਦਰਾ ਕੱਟਣ ਦੇ ਲਈ ਪ੍ਰਯੋਗ ਕੀਤਾ ਜਾਂਦਾ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਗਈਆਂ ਹਨ, jack plane, toothing plane, trying plane ਜਾਂ ਝਰੀ ਕੱਟਣ ਦੇ ਲਈ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਟੂਥਿੰਗ ਪਲੇਨ। ਟੂਥਿੰਗ ਪਲੇਨ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹਾਂਜੀ, ਨੈਕਸਟ ਕੁਐਸਚਨ ਹੈ, ਪਲੋ ਪਲੇਨ ਦੀ ਵਰਤੋਂ ਇਸ ਕਾਰਜ ਦੇ ਲਈ ਕੀਤੀ ਜਾਂਦੀ ਹੈ। ਸਿੱਧੀ ਜਾਂ ਸਮਤਲ ਸਤ੍ਹਾ ਬਣਾਉਣ ਦੇ ਲਈ, ਝਰੀ ਕੱਟਣ ਦੇ ਲਈ, ਰਿਬੇਟ ਕੱਟਣ ਦੇ ਲਈ ਜਾਂ ਸਤ੍ਹਾ ਦੀ ਫਿਨਿਸ਼ਿੰਗ ਕੱਟਣ ਦੇ ਲਈ। ਹਾਂਜੀ, ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਸਿੱਧੀ ਜਾਂ ਸਮਤਲ ਸਤ੍ਹਾ ਬਣਾਉਣ ਦੇ ਲਈ। ਠੀਕ ਹੈ ਦੋਸਤੋ, ਗੱਲ ਕਰਦੇ ਆਪਾਂ ਨੈਕਸਟ ਕੁਐਸਚਨ ਤੇ। ਨੈਕਸਟ ਕੁਐਸਚਨ ਹੈ, ਫਰਮਰ ਚੀਜ਼ਲ ਦਾ ਕਟਿੰਗ ਐਂਗਲ ਹੁੰਦਾ ਹੈ। ਹਾਂਜੀ, ਫਰਮਰ ਚੀਜ਼ਲ ਦਾ ਕਟਿੰਗ ਐਂਗਲ ਕਿੰਨਾ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਨੇ, 15 degree Celsius, 20 degree Celsius, 25 degree Celsius ਜਾਂ 30 ਡਿਗਰੀ ਸੈਲਸੀਅਸ। ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ 25 ਡਿਗਰੀ ਸੈਲਸੀਅਸ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਫਰਮਰ ਜਾਂ ਬੈਵਲਡ ਏਜ ਫਰਮਰ ਚੀਜ਼ਲ ਦੇ ਬਲੇਡ ਦੀ ਚੌੜਾਈ ਕਿੰਨੀ ਹੁੰਦੀ ਹੈ? ਹਾਂਜੀ, ਤਾਂ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ, 2 ਤੋਂ 20 ਮਿਲੀਮੀਟਰ, 2 ਤੋਂ 50 ਮਿਲੀਮੀਟਰ, 3 ਤੋਂ 20 ਮਿਲੀਮੀਟਰ ਜਾਂ 3 ਤੋਂ 50 ਮਿਲੀਮੀਟਰ। ਹਾਂਜੀ, ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ 3 ਤੋਂ 50 ਮਿਲੀਮੀਟਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਹੈ, ਡਵਟੇਲ ਜਾਂ ਮੋਟਰਾਈਜ਼ ਦੇ ਕਿਨਾਰਿਆਂ ਨੂੰ ਸਾਫ਼ ਕੱਟਣ ਦੇ ਲਈ ਇਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਹੈ। ਹਾਂਜੀ, ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸਾਦਾ ਫਾਰਮਲ ਚੀਜ਼ਲ, ਦੂਸਰੀ ਹੈ ਵੇਲਵਲ ਫਾਰਮਲ ਚੀਜ਼ਲ, ਤੀਸਰੀ ਹੈ ਪੇਂਟਿੰਗ ਚੀਜ਼ਲ, ਚੌਥੀ ਹੈ ਮੋਟਰਾਈਜ਼ਡ ਚੀਜ਼ਲ। ਹਾਂਜੀ ਦੋਸਤੋ, ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ motor tyre chisel, motor tyre chisel. ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਚੀਜ਼ਲ ਦਾ ਬਲੇਡ ਕਿਸ ਧਾਤੂ ਤੋਂ ਬਣਾਇਆ ਜਾਂਦਾ ਹੈ? ਚੀਜ਼ਲ ਦਾ ਬਲੇਡ ਕਿਸ ਧਾਤੂ ਤੋਂ ਬਣਾਇਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਹਾਈ ਕਾਰਬਨ ਸਟੀਲ, ਦੂਸਰੀ ਹੈ ਸਟੀਲ, ਤੀਸਰੀ ਹੈ ਫੋਰਜਡ ਸਟੀਲ, ਚੌਥੀ ਹੈ ਕਾਰਬਨ ਸਟੀਲ। ਹਾਂਜੀ ਦੋਸਤੋ, ਤਾਂ ਦੋਸਤੋ, ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ ਉਹ ਹੈ ਫੋਰਜਡ ਸਟੀਲ, ਫੋਰਜਡ ਸਟੀਲ। ਠੀਕ ਹੈ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕਟਾਈ ਦੇ ਇਸ ਔਜ਼ਾਰ ਵਿੱਚ ਉੱਪਰ ਲੱਕੜੀ ਦਾ ਹੈਂਡਲ ਲੱਗਾ ਹੁੰਦਾ ਹੈ, ਜਿਸ ਦੀ ਵਰਤੋਂ ਹਾਰਡ ਵੁੱਡ ਵਿੱਚ ਬੋਲਟ ਆਦਿ ਪਾਉਣ ਦੇ ਲਈ ਸੁਰਾਖ ਕਰਨ ਵਿੱਚ ਕੀਤਾ ਜਾਂਦਾ ਹੈ। ਹਾਂਜੀ, ਕੀ ਕਹਿੰਦੇ ਨੇ ਉਹਨਾਂ ਨੂੰ? ਆਪਸ਼ਨਾਂ ਪਹਿਲੀ ਹੈ ਆਗਰ, ਦੂਸਰੀ ਹੈ ਬ੍ਰੈਡ ਆਲ, ਤੀਸਰੀ ਹੈ ਟਵਿਸਟ ਬਿਟ, ਚੌਥੀ ਹੈ ਸੈਂਟਰ ਬਿਟ। ਦੋਸਤੋ, ਇਸ ਦਾ ਰਾਈਟ ਆਨਸਰ ਹੈ ਆਗਰ।
ਆਗਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇਸ ਬਿੱਟ ਦੀ ਮਦਦ ਨਾਲ 12 ਮਿਲੀਮੀਟਰ ਤੋਂ 75 ਮਿਲੀਮੀਟਰ ਵਿਆਸ ਤੱਕ ਲੋੜ ਅਨੁਸਾਰ ਕਿਸੇ ਵੀ ਵਿਆਸ ਦਾ ਸੁਰਾਖ ਕੀਤਾ ਜਾ ਸਕਦਾ ਹੈ। ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਕੋਬਰਾ ਬਿੱਟ, ਦੂਸਰੀ ਹੈ ਟਵਿਸਟ ਬਿੱਟ, ਤੀਸਰੀ ਹੈ ਔਗਰ ਅਤੇ ਚੌਥੀ ਹੈ ਐਕਸਪੈਂਸ਼ਨ ਬਿੱਟ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਐਕਸਪੈਂਸ਼ਨ ਬਿੱਟ। ਠੀਕ ਹੈ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਹਾਰਡ ਫੂਡ ਦੇ ਕੋਨਿਕਲ ਹੈਡ ਸਕਰੂ ਦੇ ਹੈਡ ਦੀ ਸੀਟ ਬਣਾਉਣ ਦੇ ਲਈ ਸੁਰਾਖ ਦੇ ਸਿਰੇ ਤੇ ਇਸ ਬਿੱਟ ਦੀ ਵਰਤੋਂ ਕੀਤੀ ਜਾਂਦੀ ਹੈ। ਹਾਂਜੀ, ਕਿਹੜਾ ਬਿੱਟ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਕੋਬਰਾ ਬਿੱਟ, ਦੂਸਰੀ ਹੈ ਕਾਊਂਟਰ ਸਿਟ ਬਿੱਟ, ਤੀਸਰੀ ਹੈ ਡਬਲ ਬਿੱਟ ਅਤੇ ਚੌਥੀ ਹੈ ਔਗਰ। ਹਾਂਜੀ, ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਔਗਰ। ਬਿਲਕੁਲ ਨਵੇਂ MCQ ਕਰਾ ਰਿਹਾ ਮੈਂ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠਾਂ ਵਿੱਚੋਂ ਵੱਡੇ ਵੱਡੇ ਸਾਈਜ਼ ਦਾ ਸੁਰਾਖ ਕਿਹੜੀ ਮਸ਼ੀਨ ਨਾਲ ਕੀਤਾ ਜਾ ਸਕਦਾ ਹੈ? Bevel gear type head drilling machine, breast drilling machine, plain brace ਜਾਂ ਰਚੇਨ ਬ੍ਰੇਸ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਬ੍ਰੈਸਟ ਡ੍ਰਿਲਿੰਗ ਮਸ਼ੀਨ। ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਡਰਿਲ ਆਪਣੀ ਧੁਰੀ ਉਤੇ 1 ਮਿੰਟ ਵਿੱਚ ਜਿੰਨੇ ਚੱਕਰ ਲਗਾਉਂਦਾ ਹੈ ਅਤੇ ਉਹਨਾਂ ਚੱਕਰਾਂ ਰਾਹੀਂ ਜਿੰਨੀ ਦੂਰੀ ਰਹੀ ਹੁੰਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਕੀ ਕਹਿੰਦੇ ਹਨ ਜੀ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ RPM, ਦੂਸਰੀ ਹੈ ਮਸ਼ੀਨ ਸਪੀਡ, ਤੀਸਰੀ ਹੈ ਕਟਿੰਗ ਸਪੀਡ, ਚੌਥੀ ਹੈ ਫੀਡ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਕਟਿੰਗ ਸਪੀਡ, ਕਟਿੰਗ ਸਪੀਡ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਡਰਿਲ ਚੱਕ ਦਾ ਉਹ ਹਿੱਸਾ ਜੋ ਡਰਿਲ ਮਸ਼ੀਨ ਸਪੈਂਡਲ ਵਿੱਚ ਫਿੱਟ ਹੁੰਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਤਾਂ ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਡ੍ਰਿਫਟ, ਦੂਸਰੀ ਹੈ ਸਵੀਲ, ਤੀਸਰੀ ਹੈ ਟੇਪਰ ਸਿਕਟ ਤੇ ਚੌਥੀ ਹੈ ਆਰਬਰ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਆਰਬਰ।
ਆਰਬਰ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਰੀਮਰ ਦੀ ਵਰਤੋਂ ਹੇਠਲਿਆਂ ਵਿੱਚੋਂ ਕਿਸ ਵਿੱਚ ਕੀਤੀ ਜਾਂਦੀ ਹੈ? ਰੀਮਰ ਦੀ ਵਰਤੋਂ ਹੇਠਲਿਆਂ ਵਿੱਚੋਂ ਕਿਸ ਵਿੱਚ ਕੀਤੀ ਜਾਂਦੀ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਬਾਰ ਹਟਾਉਣ ਲਈ, ਦੂਸਰੀ ਹੈ ਡਰਿਲ ਹੋਲ ਨੂੰ ਜ਼ਿਆਦਾ ਡੂੰਘਾ ਕਰਨ ਲਈ, ਤੀਸਰੀ ਹੈ ਸੁਰਾਖ ਨੂੰ ਸਾਫ਼ ਅਤੇ ਵੱਡਾ ਕਰਨ ਲਈ, ਚੌਥੀ ਹੈ ਧਾਤ ਵਿੱਚ ਸੁਰਾਖ ਕਰਨ ਲਈ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਸਹੀ ਆਨਸਰ ਹੈ ਦੋਸਤੋ, ਉਹ ਹੈ ਸੁਰਾਖ ਨੂੰ ਸਾਫ਼ ਅਤੇ ਵੱਡਾ ਕਰਨ ਲਈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਰੀਮਰ ਦੇ ਦੰਦਿਆਂ ਵਿੱਚ ਅਸਮਾਨ ਗੈਪ ਹੇਠ ਲਿਖਿਆਂ ਵਿੱਚੋਂ ਕਿਸ ਦੇ ਲਈ ਹੁੰਦਾ ਹੈ? ਹਾਂਜੀ ਦੋਸਤੋ, ਤਾਂ ਦੋਸਤੋ ਆਪਣੇ ਕੋਲ ਆਪਸ਼ਨਾਂ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਇਸ ਨਾਲ ਧਾਤ ਆਸਾਨੀ ਨਾਲ ਕੱਟਦੀ ਹੈ, ਰੀਮਰ ਨੂੰ ਬਾਹਰ ਕੱਢਣ ਵਿੱਚ ਮਦਦ ਕਰਦਾ ਹੈ, ਰੀਮਿੰਗ ਕਰਨ ਵੇਲੇ ਚੈਟਰਿੰਗ ਨਹੀਂ ਹੁੰਦੀ, ਜਾਂ ਇਸ ਨਾਲ ਰੀਮਿੰਗ ਬਣਾਉਣ ਵਿੱਚ ਮਦਦ ਮਿਲਦੀ ਹੈ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਜੀ ਰਿਮਿੰਗ ਕਰਨ ਵੇਲੇ ਚੈਟਰਿੰਗ ਨਹੀਂ ਹੁੰਦੀ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਇਹ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸੋ ਅੱਗੇ ਆਪਾਂ ਨੈਕਸਟ ਵੀਡੀਓ ਵਿੱਚ ਮਿਲਾਂਗੇ ਵਧੀਆ ਤਰੀਕੇ ਨਾਲ, ਜੋ MCQ ਲੈ ਕੇ ਆਵਾਂਗੇ, ਤੁਸੀਂ ਜ਼ਰੂਰ ਸਾਨੂੰ ਪਸੰਦ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕੀਤਾ ਕਰੋ ਜੀ, ਬਹੁਤ ਮਿਹਨਤ ਲੱਗਦੀ ਹੈ ਦੋਸਤੋ। ਠੀਕ ਹੈ ਦੋਸਤੋ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਪੂਰੀ ਵੀਡੀਓ ਦੇਖੀ ਹੈ ਤੇ ਤੁਸੀਂ ਬਹੁਤ ਕੁਝ ਸਿੱਖ ਪਾਓਗੇ। ਓਕੇ।